Majhail ਲੈ ਕੇ ਆਏ ਜੀ, ਤੁਹਾਡੇ ਇਲਾਕੇ 'ਚ ਆਏ ਹਨਾ। ਸਾਰੇ ਅ, ਜਿੰਨੇ ਵੀ ਅਸੀਂ ਹੈਗੇ ਕਲਾਕਾਰ ਸਾਰੇ, ਗੁੱਗੂ ਭਾਜੀ ਹੋ ਗਏ, ਰੂਪੀ ਗਿੱਲ ਜੀ ਹੋ ਗਏ, ਕੁਲ ਸਿੱਧੂ, ਧੀਰਜ ਬਾਈ।
ਜੀ ਜੀ
ਸੋ Majhail ਫਿਲਮ ਆ ਰਹੀ ਹੈ ਇਕੱਤੀ ਜਨਵਰੀ ਨੂੰ। ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਔਰ ਬਹੁਤ ਸਰਾਹ ਰਹੇ ਹੋ ਫਿਲਮ ਨੂੰ। ਔਰ ਇੱਕ ਚੰਗੀ ਫਿਲਮ ਲੈ ਕੇ ਆਏ, ਚੰਗਾ ਸਿਨੇਮਾ ਲੈ ਕੇ ਆਏ ਆ ਔਰ ਛੋਟੇ ਛੋਟੇ ਮੈਸੇਜ ਨੇ, ਬੜੇ ਪਿਆਰੇ ਮੈਸੇਜ ਨੇ।
ਹਰ ਫਿਲਮ 'ਚ ਮੈਸੇਜ ਹੁੰਦਾ, ਇਸ ਵਿੱਚ ਮੈਸੇਜ ਕੀ ਹੈ ਖਾਸ?
ਭਾਜੀ, ਜੇ ਦੱਸਤਾ ਫਿਰ ਫਿਲਮ ਦੇਖਣ ਦਾ ਸਵਾਦ ਨਹੀਂ ਆਉਂਦਾ। ਔਰ ਖਾਸ ਕਰ ਕੁੜੀਆਂ ਬਾਰੇ ਬਹੁਤ ਵਧੀਆ ਗੱਲ ਕਰਦੀ ਹੈ ਇਹ ਫਿਲਮ। ਤੁਸੀਂ ਸਿਰਫ ਟ੍ਰੇਲਰ ਦੇਖਿਆ ਹੋਊਗਾ ਹਾਲੇ ਤੱਕ, ਹਾਲੇ ਤੱਕ ਫਿਲਮ ਦੇ ਵਿੱਚ ਕੀ ਹੈ ਉਹ ਲੋਕਾਂ ਨੂੰ ਨਹੀਂ ਪਤਾ। ਬਹੁਤ ਇਮੋਸ਼ਨਲ ਕਰਦੀ ਹੈ ਔਰ ਛੋਟੇ ਛੋਟੇ ਸੁਨੇਹੇ ਦੇ ਕੇ ਜਾਂਦੀ ਹੈ। ਸਭ ਤੋਂ ਵੱਡੀ ਗੱਲ ਹੈ, ਐਂਟਰਟੇਨ ਬਹੁਤ ਵਧੀਆ ਕਰਦੀ ਹੈ ਫਿਲਮ। ਤੁਸੀਂ ਫਿਲਮ ਦੇਖਣ ਤੋਂ ਬਾਅਦ ਆਪ ਮੁਹਾਰੇ ਕਹੋਗੇ ਆਪਣੇ ਆਲੇ ਦੁਆਲੇ ਕਿ ਜਾ ਕੇ ਯਾਰ ਫਿਲਮ ਦੇਖ ਕੇ ਆਓ।
ਹੂੰ ਹੂੰ
ਔਰ ਇਦਾਂ ਦਾ ਸਿਨੇਮਾ ਬਹੁਤ ਘੱਟ ਬਣਦਾ।
ਭਾਜੀ, ਕੀ ਕੀ ਡਿਫਰੈਂਟ ਕੀ ਹੈ ਉਹ ਜਗ੍ਹਾ ਕਿ ਦਰਸ਼ਕ ਜਿਹੜੇ ਖਿੱਚ ਦਾ ਕੇਂਦਰ ਬਣ ਗਏ ਸਿਨੇਮਾ ਘਰਾਂ ਵੱਲ ਨੂੰ?
ਇੱਕ ਤਾਂ ਅਸੀਂ ਸਾਰੇ ਮਾਲਵੇ ਦੇ ਐਕਟਰ ਹਾਂ ਔਰ ਬੋਲੀ ਅਸੀਂ ਸਾਰਿਆਂ ਨੇ ਮਝੈਲੀ ਹੈ।
ਮਾਝੇ ਵਾਲਾ ਕਿਹੜਾ ਫਿਰ ਆਪਣੇ ਚ?
ਹਾਂ, ਮਾਝੇ ਵਾਲੇ ਯਾਰ ਆਪਾਂ ਸਾਰੇ ਪੰਜਾਬੀ ਆ।
ਹੈ।
ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪੰਜਾਬੀ ਆ, ਸਿਰਫ ਸਾਡੀ ਜ਼ੁਬਾਨ ਦਾ ਲਹਿਜਾ ਵੱਖਰਾ ਵੱਖਰਾ ਹੋ ਜਾਂਦਾ ਹੈ।
ਅੱਛਾ, ਬੋਲੀ ਬੋਲਣ ਚ ਔਖਾਈ ਹੋਈ? ਬੋਲੀ ਦੀ ਔਖਾਈ ਹੋਈ ਵੀ ਜਾਂ ਸਿੱਖਣੀ ਪਈ ਮਾਝੇ ਵਾਲੀ ਭਾਸ਼ਾ?
ਨਹੀਂ, ਅਸੀਂ ਉੱਥੇ ਦੇਖੋ, ਅਸ- ਅਸੀਂ ਉੱਥੇ ਸਪੈਸ਼ਲ ਤੁਹਾਡੇ ਅ, ਮਾਝੇ ਦੇ ਜਿੰਨੇ ਸੀਗੇ ਭਰਾ ਸਾਡੇ, ਉਹਨਾਂ ਨੇ ਬਹੁਤ ਹੈਲਪ ਕੀਤੀ। ਉਹ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਤੇ ਸ਼ੂਟਿੰਗ ਦਰਮਿਆਨ ਵੀ ਰਹੇ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲ ਸਕੀਏ।
ਹੂੰ ਅੱਛਾ, ਪ- ਪੂਰੀ ਆ- ਇਹ Majhail ਭਾਸ਼ਾ, ਮਾਝਾ ਜਿਹੜੀ ਭਾਸ਼ਾ ਦੇਖਣ ਨੂੰ ਮਿਲੇਗੀ ਵਿੱਚ ਜਿਹੜੀ?
ਜ਼ੁਬਾਨ ਸਾਡੀ ਪੰਜਾਬੀ ਹੈ, ਸਿਰਫ ਲਹਿਜੇ ਦਾ ਫਰਕ ਹੈ ਵੀ ਲਹਿਜਾ ਸਹੀ ਤਰੀਕੇ ਨਾਲ। ਪੂਰੀ ਭਾਜੀ ਫਿਲਮ ਹੀ Majhail ਤੇ ਪੂਰੀ ਮਝੈਲੀ ਬੋਲੀ ਹੈ।
ਥੋੜਾ ਬੋਲ ਕੇ ਦੱਸੋ ਭਾਜੀ,
ਕੋਈ
ਸਿਰਫ ਇੱਕ ਇੱਕ
ਡਾਇਲੋਗ
ਕੋਈ ਡਾਇਲੌਗ ਕੋਈ ਭਾਜੀ
ਇੱਕੋ
ਡਾਇਲੋਗ
ਫਿਰ ਮਾਝੇ ਵਾਲਾ।
ਇੱਕੋ ਹੀ ਇੱਕੋ ਹੀ ਬੰਦਾ ਸਾਡਾ ਬਰਨਾਲਾ, ਜਿਹੜਾ ਬਰਨਾਲੇ ਤੋਂ ਲਿਆ ਸੀ, ਮਾਲਵੇ ਦਾ ਕਰੈਕਟਰ ਵੀ ਹੈ
ਕਰਕੇ ਦੱਸੋ, ਸਾਨੂੰ ਪਤਾ ਲੱਗੇ।
ਇਹ ਇੱਕ ਡਾਇਲੌਗ
ਵਿੱਚ।
ਅੱਛਾ, ਕੋਈ ਕੋਈ ਡਾਇਲੌਗ ਹੋ ਜੇ ਫਿਰ ਮਾਝੇ ਵਾਲੇ, ਜੇ ਭਾਊ ਖਲੋਤੇ ਆ ਸਾਰੇ ਇੱਥੇ।
ਜਿਹੜਾ ਜ਼ਬਰਦਸਤ।
ਸਾਰੇ ਸਾਰੀ ਮੈਂ ਆਪਾਂ ਆਪਾਂ ਹੀ ਮਝੈਲੀ ਚ ਗੱਲ ਕਰ ਲੈਣ, ਦੱਸੋ ਕੀ ਬੋਲਣਾ ਭਰਾ?
ਕੋਈ ਵੀ ਗੱਲ ਕਰ ਲਈ ਕਿੱਦਾਂ ਫਿਰ?
ਅੱਜ ਆਏ ਯੂਨੀਵਰਸਿਟੀ ਦੇ ਵਿੱਚ,
ਉਹ ਇੱਕ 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 ਡਾਇਲੌਗ ਹੈ ਬੜਾ ਫੇਮਸ ਹੋਇਆ ਜੀ ਉਹਦੇ ਵਿੱਚ, ਮੂਵੀ ਦੇ ਵਿੱਚ।
ਕੋਈ ਵੀ।
ਉਹ ਤਿੰਨ ਚਾਰ ਬੰਦੇ ਹੁੰਦੇ ਆ, ਉਹ ਸਾਰਿਆਂ ਨੂੰ ਨਹੀਂ ਕਹਿੰਦਾ, ਕਿਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ।
ਹੂੰ
ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿੰਦਾ ਕਿ ਮਾਝੇ 'ਚ ਕੁੱਤੇ ਬਿੱਲੇ ਤੇ ਬੜੇ ਘੁੰਮਣ ਡੇ ਜੇ, ਪਰ ਸ਼ੇਰ ਇੱਕੋ ਹੀ, ਤੇ ਉਹ ਹੈ ਬਲਦੇਵ ਸਿੰਘ ਬਾਠ।
ਆਇਸ਼ਾ।
ਤੇ ਬਾਕੀ ਜੇ ਮਝੈਲੀ ਹੋਰ ਡਾਇਲੋਗਾਂ ਦਾ ਅਹ, ਤੁਸੀਂ ਆਨੰਦ ਲੈਣਾ ਫੇਰ ਭਾਜੀ ਭਾਜੀ ਦੇ ਉੱਤੇ ਡਾਇਲੋਗ ਉਹ ਰਸ ਕਿਤੋਂ ਨਹੀਂ ਮਿਲਣਾ ਤੁਹਾਨੂੰ।
ਕਿੰਨੀ ਤਰੀਕ ਸਰ? ਦਰਸ਼ਕਾਂ ਨੂੰ ਮੈਸੇਜ ਦੇ ਦਿਓ, ਕਿੰਨੀ ਤਰੀਕ ਨੂੰ?
ਇਕੱਤੀ ਤਰੀਕ ਨੂੰ ਜੀ, ਇਕੱਤੀ ਜਨਵਰੀ ਨੂੰ ਫਿਲਮ ਆ ਰਹੀ ਹੈ ਔਰ ਸਾਡੀ ਸਟਾਰ ਕਾਸਟ ਸਾਰੀ ਪਹੁੰਚੀ ਹੈ ਔਰ ਤੁਹਾਡਾ ਸਾਰਿਆਂ ਦਾ ਆਲਵੇਜ਼ ਸਾਨੂੰ ਅੰਮ੍ਰਿਤਸਰ ਤੋਂ, ਗੁਰੂ ਦੀ ਨਗਰੀ ਤੋਂ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ ਔਰ ਉਮੀਦ ਹੈ ਕਿ ਇਸ ਵਾਰ ਵੀ ਤੁਸੀਂ ਓਨਾ ਹੀ ਪਿਆਰ ਸਤਿਕਾਰ ਦੋਗੇ।
ਧੰਨਵਾਦ।
Thank you.
ਅੱਜ ਦੀ ਜਿਹੜੀ ਫਿਲਮ ਲੈ ਕੇ ਆਏ ਹੋ,
ਸਤਿ ਸ਼੍ਰੀ ਅਕਾਲ ਜੀ। ਅ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ ਇਕੱਤੀ ਜਨਵਰੀ ਨੂੰ, ਜਿਸ ਦਾ ਨਾਮ ਹੈ Majhail, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ। ਬਸ ਜੀ, ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ Majhail ਡਾਇਲੌਗ ਕਿੱਦਾਂ ਭਾਜੀ ਬੋਲੇ ਗਏ ਨੇ ਵਿੱਚ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ Majhail ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਅ, ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਅ, ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਸਾਹਿਬ, ਗਿੱਲ ਸਾਹਿਬ ਤੁਹਾਡੀ ਤੋਰ ਤੇ ਬੜੇ ਦੀਵਾਨੇ ਨੇ ਸਾਰੇ।
ਤੁਹਾਡਾ ਵੀ ਡਾਇਲੌਗ ਬੜਾ ਮਕਬੂਲ ਹੋ ਰਿਹਾ ਵਾ।
<laughs> ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹ ਤਾਂ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੇ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਉਹ ਡਾਇਲੌਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਕਿ।
ਹਾਂਜੀ, ਬ- ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਅ, ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ ਅਮ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। <laughs> ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਲੋਕਾਂ ਨੂੰ ਮੈਸੇਜ ਕਿੰਨੀ ਤਰੀਕ?
ਇਕੱਤੀ ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ, ਬਸ ਇਹੋ ਅ, ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ ਇਕੱਤੀ ਨੂੰ ਸਾਡੀ ਫਿਲਮ ਜਿਹੜੀ Majhail ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ। ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਇਵੇਂ ਮਿਲੇਗਾ।
ਜਨਰ ਕਿਦਾਂ ਦਾ ਬਜਟ ਹੈ ਫਿਲਮ ਦਾ?
ਇਸ ਇਸ ਤਰ੍ਹਾਂ ਹੀ ਸਰ ਅੱਗੇ।
ਕਿਦਾਂ ਰੋਮਾਂਟਿਕ ਹੈ, ਥ੍ਰਿਲਰ ਦਾ ਜੀ?
ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ। ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ, ਜਿਵੇਂ ਨਿਕਲਦੀ ਹੈ ਉਹ ਗੱਲ।
ਠੀਕ ਹੈ।
ਠੀਕ ਹੈ, thank you sir.
Thank you so much sir.
ਥੋੜੀ ਜਿਹੀ ਰੌਣਕ ਦੇਖ ਕੇ ਲੱਗਦਾ ਮੈਨੂੰ ਵੀ ਕਾਲਜ ਪੜ੍ਹ ਲੈਣਾ ਚਾਹੀਦਾ। ਤੇ ਫਿਲਮ ਆ ਰਹੀ ਆ Majhail ਇਕੱਤੀ ਜਨਵਰੀ, ਤੇ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਆ। ਤੁਸੀਂ ਤਾਂ ਮਾਮਾ ਜ਼ਰੂਰ ਦੇਖਣ ਜਾਣੀ ਆ, ਤੁਸੀਂ ਨਾ ਛੱਡ ਦਿਓ ਕਿਤੇ, ਠੀਕ ਆ? ਤੇ ਹੈਂ ਗਾਣਾ ਸੁਣਾ ਦਿੰਨੇ ਆ। ਏ ਯਾਰ, ਐ ਨਾ ਕਰਿਆ ਕਰੋ, ਉਂਗਲੀ ਨਾਕਣੀ ਇੱਕੋ ਹੀ ਗੱਲ। ਮੇਰਾ ਚੁੰਨੀ ਗਾਣਾ ਵੀ ਆਇਆ ਹੋਇਆ। ਆਓ ਸੀਨੇ ਵਿੱਚ ਬਹਿ ਗਈ ਬਣ ਗੋਲੀ ਬਾਰਾਂ ਬੋਰ ਦੀ, ਲੰਘਦੀ ਗਲੀ ਚੋਂ ਜਾਵੇ ਜਿੰਦ ਸਾਡੀ ਖੋਰ ਦੀ। ਉਹ ਦਿਲ ਤੇਰੇ ਉੱਤੇ ਆਇਆ ਜਾਂਦਾ ਨਹੀਂ ਉਹ ਸਮਝ ਆਇਆ, ਤੇਰੇ ਪਿੱਛੇ ਪਿੱਛੇ ਫਿਰਦੇ ਸੀ ਤਾਂ। ਹੱਸ ਕੇ ਜੇ ਚੁੰਨੀ ਚੱਬ ਲੈਂਦੇ ਹੋ, ਇਹਨੂੰ ਹਾਂ ਸਮਝਾ ਕੇ ਦੱਸੋ ਨਾ। Thank you ਵੀਰੇ। Majhail ਫਿਲਮ ਜ਼ਰੂਰ ਦੇਖਣ ਜਾਇਓ, ਠੀਕ ਆ? ਇਕੱਤੀ ਜਨਵਰੀ Majhail. ਮੇਰਾ ਵੀਰ ਤਾੜੀ ਮਾਰ ਦਿਓ ਸਾਰੀ ਕਾਸਟ ਦੇ ਨਾਮ ਤੇ, ਤੇ ਇੱਕ ਵਾਰੀ ਆਪਦੇ ਨਾਮ ਤੇ। ਆਹ ਕੈਮਰੇ ਵਾਲਿਆਂ ਨੂੰ ਮੈਂ ਕਹਿਣ ਵਾਲਾ ਆ, ਹੋ ਜਾਓ, ਉੱਧਰਲਿਆਂ ਨੂੰ ਦੇਖਦਾ ਨਾ ਇੱਧਰਲਿਆਂ ਨੂੰ ਦੇਖਦਾ।
ਕੋਲ ਵੀਹ ਕਿੱਲੇ ਪੈਲੀ ਹੁੰਦੀ ਸੀ ਤੇ ਮੈਂ ਪੰਦਰਾਂ ਸੌ ਬਣਾਈ ਏ। ਓਏ ਇਹ ਪੈਲੀ ਮੈਂ ਕਿਸੇ ਰੂਸੀ ਮੇਮ ਦੇ ਗਲ 'ਚ ਬਾਹਾਂ ਪਾ ਕੇ ਨਹੀਂ ਲਈ, ਇਹਦੇ ਲਈ ਰਾਵੀ ਦਾ ਪਾਣੀ ਲਹੂ ਰੰਗਾ ਕਰਤਾ ਸੀ ਮੈਂ। ਬਹੁਤ ਮਿਹਰਬਾਨੀ।
ਦੇਖੋ ਗਿੱਲ ਸਾਹਿਬ, ਗਿੱਲ ਸਾਹਿਬ, ਉਹਨੀਆਂ ਤੇਰੇ ਪਿਸਤੌਲ 'ਚ ਗੋਲੀਆਂ ਨਹੀਂ ਹੋਣੀਆਂ, ਉਹ ਸਲਾ ਦੇ ਕਰੀ।
ਓਏ ਓਨੀਆਂ ਗੋਲੀਆਂ ਤੇਰੇ ਪਿਸਤੌਲ 'ਚ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। ਬਹੁਤ ਮਿਹਰਬਾਨੀ। ਓਏ ਅਸੀਂ ਲਾਹੌਰੀਏ ਹੁੰਦੇ ਆ, ਸਿਆਣੇ ਬੰਦੇ ਦੀ ਸਾਨੂੰ ਸਮਝ ਆਵੇ ਜਾਂ ਨਾ ਆਵੇ, ਚਲਾਕ ਬੰਦੇ ਦੀ ਅਸੀਂ ਅੱਖ ਪੜ੍ਹ ਲਈਦੀ ਹੈ। ਮਿਹਰਬਾਨੀ, ਸ਼ੁਕਰੀਆ।
ਫਿਲਮ ਦਾ ਡਾਇਲੌਗ ਹੈ ਇਹ। ਉਹ ਉਹ ਵੀ ਇਹ ਹੈ ਕਿ ਦੋ ਚਾਰ ਮਾੜੇ ਬੰਦੇ ਹੁੰਦੇ ਆ, ਉਹਨਾਂ ਨੂੰ ਕਹਿੰਦਾ ਉਹ ਮਾਝੇ ਦਾ ਸ਼ੇਰ ਆ ਜਿਹੜਾ ਬੰਦਾ। ਸੋ ਸਾਰੇ ਸ਼ੇਰ ਨੇ ਆਪਣੀ ਜਗ੍ਹਾ, ਸਾਰੇ ਪੰਜਾਬੀ ਅਸੀਂ ਸ਼ੇਰ ਆ, ਪੰਜਾਬੀਅਤ ਲਈ ਤਾੜੀ ਮਾਰੋ। ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੂੰਗਾ ਕਿ ਅਸੀਂ ਸਾਰੇ, ਆਪਾਂ ਸਾਰੇ ਮਾਲਵਾ, ਮਾਝਾ, ਦੁਆਬਾ ਸਾਰਾ ਬਾਅਦ ਚੋਂ ਆ, ਪਹਿਲਾਂ ਅਸੀਂ ਪੰਜਾਬੀ ਹਾਂ। ਸਾਡੀ ਕੋਈ ਵੀ ਲੜਾਈ, ਕੋਈ ਵੀ ਸਾਰਾ ਸਾਂਝਾ, ਅਸੀਂ ਇਕੱਠੇ ਹੋ ਕੇ ਇੱਕ ਫਰੰਟ ਤੇ ਲੜਦੇ ਹਾਂ ਹਮੇਸ਼ਾ। ਸੋ ਅਸੀਂ ਸਾਰੇ ਮਾਲਵੇ ਦੇ ਆ, ਪਰ ਬੋਲੀ ਅਸੀਂ Majhaili ਆ।
ਰਹੋ ਜੀ ਵੀਰੇ, ਇੱਥੇ ਹੀ ਰਹੋ ਜੀ, ਚੰਗਾ ਇੱਥੇ ਹੀ ਰਹੋ ਜੀ, ਹਜੇ ਪੰਜ ਮਿੰਟ ਰਹੋ।
ਔਰ ਇਨਸਾਫ ਤੁਸੀਂ ਕਰਨਾ ਇਕੱਤੀ ਤਰੀਕ ਨੂੰ ਜਾ ਕੇ ਕਿ ਅਸੀਂ ਸਹੀ ਬੋਲ ਸਕੇ ਕਿ ਨਹੀਂ ਬੋਲ ਸਕੇ। ਅਸੀਂ ਆਪਣੀ ਜਿੰਦ ਜਾਨ ਲਾਤੀ, ਸੋ ਪੂਰਾ ਇਨਸਾਫ ਕੀਤਾ ਹਰ ਇੱਕ ਬੰਦੇ ਨੇ। ਸੋ ਬਾਈ ਜੀ ਨੇ ਕਿਹਾ ਡਾਇਲੋਗ ਹੈਗਾ ਕਿ ਮਾਝੇ 'ਚ ਕੁੱਤੇ ਬਿੱਲੇ ਦੇ ਬੜੇ ਘੁੰਮਣ ਡੇ ਜੇ, ਪਰ ਸ਼ੇਰ ਇੱਕੋ ਹੀ ਤੇ ਉਹੀ ਬਲਦੇਵ ਸਿੰਘ ਬਾਠ। ਤੇ ਦੂਜੀ ਗੱਲ ਇਹ ਕਹਿਣੀ ਚਾਹੂੰਗਾ ਮੈਂ ਕੁੜੀਆਂ ਲਈ, ਜਿੰਨੀਆਂ ਕੁੜੀਆਂ ਇੱਥੇ ਖੜੀਆਂ ਨੇ, ਇਹ ਫਿਲਮ ਤੁਹਾਡੀ ਗੱਲ ਕਰਦੀ ਹੈ। ਸਿਰਫ ਤੁਸੀਂ ਟ੍ਰੇਲਰ ਦੇਖ ਕੇ ਇਹ ਨਾ ਸੋਚੋ ਕਿ ਇਹ ਕਿਸੇ ਗੱਡੀ ਦੀ ਗੱਲ ਕਰਦੀ ਹੈ। ਰੂਪੀ ਜੀ ਨੇ, ਇਹਨਾਂ ਨੇ ਇੱਕ ਆਈਪੀਐਸ ਆਫੀਸਰ ਦਾ ਰੋਲ ਫਿਲਮ ਦੇ ਵਿੱਚ ਨਿਭਾਇਆ ਨਿਭਾਇਆ ਤੇ ਉਹ ਕੁੜੀਆਂ ਦੀ ਗੱਲ ਕਰਦੀ ਹੈ ਕਿ ਕੁੜੀਆਂ ਅੱਜ ਕਿਸੇ ਤੋਂ ਪਿੱਛੇ ਨਹੀਂ ਹੈਗੀਆਂ। ਜਿਹੜੇ ਲੋਕ ਕੁੜੀਆਂ ਨੂੰ ਕਹਿੰਦੇ ਨੇ ਭਾਵੇਂ ਉਹ ਆਈਪੀਐਸ ਆਫੀਸਰ ਬਣ ਜੇ ਤੇ ਲੋਕ ਕਹਿੰਦੇ ਨੇ ਕੁਝ ਨਹੀਂ ਕਰ ਸਕਦੇ, ਉਹ ਕਰਕੇ ਦਿਖਾਉਂਦੀਆਂ ਨੇ। ਸੋ ਇੱਕ ਤਾੜੀ ਤਾੜੀ ਸਾਰੀਆਂ ਕੁੜੀਆਂ ਲਈ ਆ।